ਤੇ ਰੇਟ ਸੁਖਦੇਵ ਬਾਈ, ਰੇਟ ਕੀ ਰਹਿਣਾ ਇਹਦਾ?
ਰੇਟ ਬਈ ਜਿਵੇਂ ਜਿੰਨੇ ਕੀ ਅਗਲੇ ਨੂੰ ਲੱਗੇਗੀ ਓਨੇ ਕੀ ਦੇ ਦਾਂਗੇ, ਉਹ ਰੇਟ ਨੂੰ ਕੀ ਹੈ।
ਠੀਕ ਹੈ ਗੱਲ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਦਿੜਬਾ, ਤਹਿਸੀਲ ਦਿੜਬਾ ਸ਼ਹਿਰ ਤੇ ਜ਼ਿਲ੍ਹਾ ਸੰਗਰੂਰ ਆ। ਤੇ ਜਿਹੜੇ ਘਰ 'ਚ ਵੀਡੀਓ ਬਣਾਉਣ ਲੱਗੇ ਆ, ਇਹ ਘਰ ਆ ਗਿਆ ਸੱਜਣੋ ਥਾਣੇ ਦੇ ਬਿਲਕੁਲ ਬੈਕ ਸਾਈਡ। ਘਰੇਲੂ ਸੱਜਣਾ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਤੇ ਇੱਕ ਵੀਡੀਓ ਆਪਾਂ ਨੇ ਬਾਈ ਦੀ ਪਿਛਲੇ ਸਾਲ ਬਣਾਈ ਸੀ, ਉਦੋਂ ਬਾਈ ਨੇ ਜਰਸੀ ਵੇਚੀ ਸੀ। ਇਸ ਵਾਰੀ ਬਾਈ ਕਹਿੰਦਾ HF ਵੱਛੀ ਵੇਚਣੀ ਆ। ਸੂਆ ਸੂੰਦੀ ਆ ਪਹਿਲਾ, ਘੱਟ ਤੋਂ ਘੱਟ 8 ਤੋਂ 10 ਦਿਨ ਕੱਢ ਦੂਗੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ ਆ, ਨੰਬਰ ਬਾਈ ਤੋਂ ਲੈ ਕੇ ਦੇ ਦੂੰਗਾ।
ਮਨ ਕਰ 15 ਦਿਨ ਲੈ ਜਾ।
ਆ ਜਾਓ ਇੱਧਰਲੇ ਬੰਨੇ ਜੀ। ਹੋਰ ਕੀ ਹਾਲ ਹੈ?
ਠੀਕ ਹੈ ਵੀਰੇ, ਵਧੀਆ ਟਾਈਮ ਪਾਸ ਹੈ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਦੱਸ ਦਿਓ ਜੀ। ਨਾਮ ਤੇ ਫੋਨ ਨੰਬਰ।
9 ਸੁਖਦੇਵ ਸਿੰਘ, 98720 69524।
ਫੋਨ ਨੰਬਰ ਕੀ ਹੈ ਜੀ? 98720 69524।
ਹਾਂ, 24।
ਇਹ ਸੁਖਦੇਵ ਪਹਿਲਾ ਸੂਆ ਵੱਛੀ ਕੋਈ?
ਬਈ ਆਪੇ ਪਾਲੀ ਆਪਾਂ ਤੇ ਜੋ ਬੜੀ ਵਿੱਚ ਥਾ ਮੈਂ ਦੇਖ ਕੇ ਜਦੋਂ ਉਦੋਂ ਖੜੀ ਨਿੱਕੀ ਸੀ ਨਾ, ਉਦੋਂ ਬਾਅਦ ਪਾਲੀ ਹੈ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਆ ਵੱਛੀ ਬਾਈ ਦੀ ਆ ਗਈ ਸੱਜਣੋਂ ਘਰ ਦੀ ਆ ਗਈ HF cross ਅੰਗ ਚ।
ਤੇ ਇਸਕੀ ਮਾਂ ਪਹਿਲਾਂ ਮੈਂ ਵੇਚਦੀ ਤੀ, ਤੇ ਫਿਰ ਉਦੋਂ ਬਾਅਦ ਇਹ ਰਹਿ ਗਈ ਜੀ ਆਪਣੇ ਕੋਲ।
ਠੀਕ ਹੈ ਜੀ। ਇਹਦੀ ਮਾਂ ਦੁੱਧ ਕਿੰਨਾ ਕੁ ਦਿੰਦੀ ਸੀ ਬਾਈ?
ਉਦੋਂ 35 ਲੀਟਰ ਦਾ ਪਾਤੜੇ ਵੇਚੀ ਦੇ ਲਈ ਵੀ ਖੜੀ ਆ, ਪਤਾ ਕਰਿਆ ਉਹ।
35 ਲੀਟਰ ਇਹਦੀ ਮਾਂ ਦਾ।
ਹਾਂ, ਮਾਂ ਕਾ ਪਾਤੜੇ ਆ
ਇਹਦਾ ਐਂ ਤਾਂ ਨਹੀਂ ਪਤਾ ਸੁਖਦੇਵ ਕਿਹੜੇ ਟੀਕੇ ਦੀ ਆ?
ਵੀ ਟੀਕਾ ਤੋਂ ਡਾਕਟਰੇ ਭਰ ਗਿਆ ਤਾਂ ਮੈਨੂੰ ਨਹੀਂ ਪਤਾ ਕਿਹੜਾ ਭਰ ਗਿਆ।
ਠੀਕ ਹੈ ਗੱਲ, ਠੀਕ ਹੈ।
ਹਾਂ ਹਾਂ
ਹਾਂ ਠੀਕ ਹੈ ਬਾਈ ਕਹਿੰਦਾ ਡਾਕਟਰ ਸੱਜਣੀ ਭਰ ਗਿਆ ਦੀ, ਪਰ ਉਦਾਂ ਬਰੀਡ ਸੱਜਣੋਂ ਚੰਗੀ ਆ।
ਹਾਂ, ਵਰਕ ਅਮਰੀਕਨ ਦਾ ਗਿਆ ਵੀ ਅਮਰੀਕਨ ਬੱਚਾ ਬੱਚੀ ਦੇਗੀ ਜਿਹੜਾ ਕੁਛ ਦੇਗੀ।
ਆ ਸੁਭਾਅ ਦੀ ਆ ਗਈ ਬਾਈ ਠੰਡੀ ਹੈ ਨਾ, ਮਾਰੀ ਹੱਥ ਜਿਹਾ ਮਾੜਾ ਲੇਵੇ ਤੇ ਗਰਮ ਗੁਰਮ ਤਾਂ ਨਹੀਂ, ਕਈ ਭਰਾ ਡਰ ਜਾਂਦੇ ਮਾ ਸਿੰਗਾ ਸੁੰਗਾ ਕਰਕੇ ਗਰਮ ਨਾ ਹੋਵੇ।
ਲੈ ਲੈ ਲੈ, ਨਿਉ ਨਹੀਂ ਕੁਛ। ਇਹ ਲੈ ਬਾਈ, ਲੈ ਲੈ, ਹਾਲ ਤਾਂ 15-20 ਦਿਨ ਲੈ ਗਈ ਆ ਸੁਣ ਕੇ।
ਆ ਸੁਭਾਅ ਦੀ ਆ ਗਈ ਗਰੀ ਠੰਡੀ ਬਿਲਕੁਲ ਬਾਈ, ਜਿਵੇਂ ਪਹਿਲਣ ਬੱਚੀ ਆ ਨਾ ਉਹੀ ਗੱਲ ਹੈ।
ਲੈ ਲੈ
ਸੁਭਾਅ ਦੀ ਗਰਮ ਹੁੰਦੀ ਤਾਂ ਹੱਥ ਨਹੀਂ ਲਾਉਣ ਦਿੰਦੀ ਸੀ।
ਲੈ
ਤੇ 10 ਤੋਂ 12 ਦਿਨ ਇਹਦੇ ਪੈਂਡਿੰਗ ਨੇ।
ਲੈ, ਇਹਦੇ ਲੈ,
ਆ ਗੂੰਦ ਹੀ ਮਾਰਦੇ ਆ ਜਿੱਦਾਂ। ਤੇ ਬਾਕੀ ਕੋਈ ਨਿਆਣਾ ਨਹੀਂ ਬਾਈ ਨੇ ਲਾਇਆ ਹੋਇਆ, ਐਦਾਂ ਹੀ ਤੁਹਾਨੂੰ ਪਾਸ ਕਰਕੇ ਦਿਖਾਈ ਜਾਂਦਾ।
ਇਹ ਲੈ ਲੈ
ਤੇ ਜ਼ਿਆਦਾ ਪਰੇਸ਼ਾਨ ਨਾ ਕਰ ਸਕਦੇ ਵਾ। ਇਹ ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ।
ਲੈ,
ਆ ਗੂੰਦ ਹੀ ਮਾਰਦੇ ਆ, ਘੱਟੋ ਘੱਟ ਬਾਹਲਾ ਨਹੀਂ 12 ਤੋਂ 13 14 ਦਿਨ ਵੀ ਲਿਜਾ ਸਕਦੀ ਆ।
15 ਦਿਨ ਵੀ ਲੈ ਸਕੇ ਬਾਈ ਯਾਰ।
ਕਿੰਨਾ ਕੁ ਦੁੱਧ ਪਾ ਸਕਦੇ ਆ ਸਕਦੇ ਵੇ?
ਦੁੱਧ ਬਾਈ ਮੇਰਾ ਅੰਦਾਜ਼ਾ ਹੈਗਾ 18-17 ਕਿਲੋ ਦਾ ਵੀ ਇਹਨਾਂ ਦੇਣਾ ਚਾਹੀਏ।
18 17। ਹਾਂ, ਇਹ ਇਧਰਲੇ ਬੰਨੇ ਕਰਦੇ ਮਾੜੀ ਜਾਣ ਦੇ, ਤੇ ਇੱਥੋਂ ਘਰੀ ਲੇਵਾ ਦਿਖਾ ਦੇ।
ਆਪਾਂ ਤੈਨੂੰ ਇਹ ਕਹਿ ਦਈਏ ਵੀ 20, ਆਪਾਂ 20 ਕਹੀਏ, 20 ਤੋਂ ਅਗਲੇ ਕੀ ਸੇਵਾ ਵੀ 18-17 ਮੇਰਾ ਏਰੀਆ ਮੈਂ ਕੱਢ ਕੇ ਦਊਂਗਾ ਜੇ ਅਗਲਾ ਸੂਕ ਕੇ ਲੈ ਕੇ ਜਾ।
ਠੀਕ ਹੈ ਗੱਲ।
ਹੋਰ ਬੋਲ।
ਜੇ ਬਾਈ ਕਹਿੰਦਾ ਸੂਪੀ ਤਾਂ 17 18 ਦੇ ਦਾਂਗੇ ਕਢਾ ਕੇ ਇੱਥੇ, ਕਿਉਂਕਿ ਇਹਦੀ ਮਾਂ ਦਾ ਜਿਹੜਾ ਦੁੱਧ ਆ ਉਹ ਰਿਹਾ 35 ਲੀਟਰ ਦਾ ਰਿਕਾਰਡ ਆ।
ਹਾਂ, 35 ਲੀਟਰ ਦਾ ਪਲੱਸ ਕਰੇਗਾ।
ਲੈ ਹੋਈ ਬਾਈ ਸਾਈਡ ਨੂੰ, ਇੱਥੋਂ ਘਰੀ ਕੈਮਰਾ ਮਾਰਦੇ। ਸਿੰਗ ਬਾਈ ਨੇ ਕਢਾਇਆ ਨਹੀਂ, ਸਿੰਗ ਜ਼ਰੂਰ ਆ ਨਿੱਕਾ ਨਿੱਕਾ।
ਨਿਉ ਦਾ ਸਿੰਘ ਮਾ ਦੁੱਖ ਲੱਗਿਆ ਵਿਚਾਰੀ ਯਾਰ, ਕਢਾਈ ਨਹੀਂ ਕਹਿਣਾ ਪਾਪ ਕਰਨਾ ਹੈ।
ਠੀਕ ਹੈ ਗੱਲ।
ਕਿਹੜਾ ਮਾਰਿਆ ਲੈ।
ਮਾਰਨ ਮੂਰਨ ਵਾਲਾ ਸੀਨ ਨਹੀਂ ਹੈਗਾ ਸਭ।
ਹੁਣ ਜਿਵੇਂ ਤਾਂ ਬੰਦੇ ਖੜੇ ਹੋ, ਇੰਨੇ ਬੰਦੇ ਮੈਂ ਡਰਦੀ ਨਾ ਆ।
ਆ ਸੁਭਾਅ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਠੰਡੀ ਸੀਲ। ਤਾਂ ਤੋੜ ਕੇ ਦਿਖਾ। ਸੂਆ ਪਹਿਲਾ ਤੇ ਦੰਦਾਂ 'ਚ ਸੱਜਣੋਂ ਦੋ ਕੁ ਦੰਦ ਆ, ਕਿਉਂਕਿ ਜਿਵੇਂ ਬਾਈ ਨਾਲ ਗੱਲਬਾਤ ਕਰੀ ਉਮਰ ਬਾਈ ਨੇ ਦੱਸਿਆ ਵੀ ਸਿਰਫ ਤੇ ਸਿਰਫ ਇਹਦੀ 2.5 ਸਾਲ ਉਮਰ ਆ।
2.5 ਸਾਲ ਕੀ ਬੱਚੀ ਹੈ।
ਤਲਿਆਰਾ ਵੀ ਇਹਦੇ ਅੱਜ ਪਹਿਲੇ ਦਿਨ ਹੀ ਪਾਇਆ, ਉਦਾਂ ਬਾਈ ਹੋਰੀ ਇਹਦੇ ਸੰਗਲੀ ਪਾ ਕੇ ਰੱਖਦੇ ਆ ਤਕਰੀਬਨ, ਕਿਉਂਕਿ ਬਾਹਰੇ ਥੋੜਾ ਜਿਹਾ ਬਾਈ ਕਹਿੰਦਾ ਆਪਾਂ ਘੱਟ ਕੱਢਦੇ ਆ। ਆ ਲਿਆ ਲਿਆ ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ, ਡਰਦੀ ਆ ਥੋੜਾ ਜਿਹਾ ਅੰਦਰ ਨੂੰ ਭੱਜਦੀ ਆ।
ਅੰਦਰ ਰਹਿ
ਤੇ ਬਾਕੀ ਵਜੂਦ ਬਜਾਦ ਚੰਗਾ, ਜਾਨ ਵੀ ਚੰਗੀ ਆ, ਥਣ ਸਿੰਗਲ ਚਾਰ ਨੇ। ਤੇ ਲੇਵਾ ਸੱਜਣੋਂ ਰੱਖੂ ਫਿਕਸ ਜਾਂ ਘੁਮਾ ਲਾ ਸਕਦੇ ਬਾਈ ਇੱਥੋਂ। ਇਹਦੀ ਮਾਂ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਸੀ ਵੀ 35 ਲੀਟਰ ਦਾ ਆ ਗਿਆ। ਲਿਆ ਲਿਆ ਲਿਆ, ਪਰੇਸ਼ਾਨ ਨਾ ਕਰ।
ਤੇ ਬਾਕੀ ਗੱਲਬਾਤ ਜਿਹੜੀ ਰੇਟ ਦੀ ਆ, ਰੇਟ ਵਾਲੀ ਗੱਲਬਾਤ ਬਾਈ ਨਾਲ ਕਰਾ ਦੂੰ। ਪਰ ਸੁਭਾਅ ਦੀ ਆ ਗਈ ਸੱਜਣੋ, ਬਿਲਕੁਲ ਠੰਡੀ ਸੀ ਆ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਜਮਾ ਠੰਡੀ ਹੈ, ਉਧਰ ਬਾਹਰ ਹੀ ਬੰਦ।
ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਤੇ ਰੇਟ ਸੁਖਦੇਵ ਬਾਈ, ਰੇਟ ਕੀ ਰਹਿਣਾ ਇਹਦਾ?
ਰੇਟ ਬਈ ਜਿਵੇਂ ਜਿੰਨੇ ਕੀ ਅਗਲੇ ਨੂੰ ਲੱਗੇਗੀ ਉਹਨੇ ਕੀ ਦੇ ਦਾਂਗੇ, ਉਹ ਰੇਟ ਨੂੰ ਕੀ ਹੈ।
ਠੀਕ ਹੈ ਗੱਲ।
ਹਾਂ।
ਤਾਂ ਬਾਈ ਕਹਿੰਦਾ ਕੁਆਲਿਟੀ ਦੇ ਹਿਸਾਬ ਦਾ ਰੇਟ ਜਾਊਗਾ। ਰੇਟ ਸੱਜਣੋ ਬਾਈ ਨੂੰ ਫੋਨ ਕਰਕੇ ਪੁੱਛ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਰੇਟ ਬਾਈ ਕਹਿੰਦਾ ਜਿੱਦਾਂ ਦੀ ਕੁਆਲਿਟੀ ਆ ਉਦਾਂ ਦਾ ਵੱਛੀ ਦਾ ਰੇਟ ਰਹੂ। ਪਰ ਜਿਹੜਾ ਇਹਦੀ ਮਾਂ ਦਾ ਦੁੱਧ ਆ, ਮਾਂ ਦਾ ਦੁੱਧ ਸੱਜਣੋ ਜੈਨੂਅਨ 35 ਕਿਲੋ ਰਿਹਾ।
ਹਲੇ ਹੈਗੀ ਹੈ ਪਾਤੜੇ ਆਪਣੀ, ਇਸਕੀ ਮਾਂ ਪਾਤੜੇ ਹੈਗੀ ਹੈ, ਪਿਛਲੇ ਸਾਲ ਵੇਚੀ ਦੀ।
ਠੀਕ ਹੈ ਗੱਲ, ਠੀਕ ਹੈ ਗੱਲ। ਉਹ ਬਾਈ ਕਹਿੰਦਾ ਇਹਦੀ ਮਦਰ ਵੀ ਖੜੀ ਆ, ਆਪਣੇ ਕਿਸੇ ਜਾਣਕਾਰ ਸੱਜਣ ਕੋਲ ਖੜੀ ਆ। ਤੇ ਦੰਦਾਂ 'ਚ ਇਹ ਵੱਛੀ ਦੋ ਕੁ ਦੰਦ ਦੀ ਹੋਊਗੀ, ਕਿਉਂਕਿ ਉਮਰ ਇਹਦੀ ਸੁਖਦੇਵ ਕਿੰਨੀ ਕੁ ਦੱਸੀ ਸੀ ਬਾਈ?
ਹਾਂ, 2.5 ਸਾਲ ਕੀ ਹੈ ਨਾ, 2.5 ਸਾਲ ਕੀ।
2.5 ਸਾਲ ਦੀ। 2.5 ਸਾਲ ਦੀ ਉਮਰ ਹੈ, ਹੋ ਸਕਦਾ ਦੁੱਗ ਦੇ ਸਿਰ ਤੇ ਹੋਣ, ਹੋ ਸਕਦਾ ਬਰਾਬਰ ਕਰ ਗਈ ਹੋਵੇ।
ਦੰਦ ਲੈ ਕੱਢਿਆ ਤਾਂ ਕੋਈ ਦੇਖਿਆ ਨਹੀਂ ਭਾਈ ਇਸਕਾ।
ਠੀਕ ਹੈ ਗੱਲ।
ਹਾਂ
ਹੋ ਸਕਦਾ ਖੀਰੀ ਹੋਵੇ।
ਹਾਂ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਵੱਛੀ ਪਸੰਦ ਆਊਗੀ, ਨੇੜੇ ਆ ਕੇ ਪਾਸ ਕਰਕੇ ਸੌਦਾ ਕਰਕੇ ਬਾਈ ਨਾਲ ਲੈ ਜਿਓ। ਧੰਨਵਾਦ ਜੀ।